ਦੋਸਤੋ, ਪੰਜਾਬ ਦਾ ਸਭ ਤੋਂ ਵੱਡਾ ਮੇਲਾ ਲੱਗਦਾ ਹੈ ਪਿੰਡ ਛਪਾਰ ਦੇ ਵਿੱਚ ਤੇ ਦੇਖ ਸਕਦੇ ਹੋ ਆਪਾਂ ਗੋਗਾ ਜਾਹਰ ਵੀਰ ਜੀ ਦਰਬਾਰ ਦੇ ਸਾਹਮਣੇ ਖੜੇ ਹਾਂ ਤੇ ਮੇਲੇ ਦਾ ਅੱਜ ਛੇਵਾਂ ਦਿਨ ਹੈ ਤੇ ਤੁਸੀਂ ਰੌਣਕਾਂ ਦੇਖ ਸਕਦੇ ਹੋ ਛਪਾਰ ਦੇ ਮੇਲੇ ਦੇ ਵਿੱਚ। ਤੇ ਤੁਹਾਨੂੰ ਇੱਥੇ ਬੱਚਿਆਂ ਦੇ ਝੂਲੇ ਵੀ ਦੇਖਣ ਨੂੰ ਮਿਲੇਗਾ ਤੇ ਊਠ ਦੀ ਜੋ ਰਾਈਡ ਹੈ ਇਹ ਵੀ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਦੇਖ ਸਕਦੇ ਹੋ ਇਹੋ ਜਿਹੀਆਂ ਰੌਣਕਾਂ ਨੇ ਛਪਾਰ ਦੇ ਮੇਲੇ ਦੀਆਂ ਤੇ ਖੂਬਸੂਰਤ ਜੋ ਵਿਊ ਹੈ ਤੁਸੀਂ ਦੇਖ ਸਕਦੇ ਹੋ ਸਾਹਮਣੇ। ਇੱਥੇ ਤੁਹਾਨੂੰ ਜੋ ਬੱਚਿਆਂ ਦੇ ਮਿੱਕੀ ਮਾਊਸ ਤੇ ਟਾਈਮ ਦੀ ਗੱਲ ਕੀਤੀ ਜਾਵੇ, ਟਾਈਮ ਦੇਖ ਸਕਦੇ ਹੋ ਸੱਤ ਵੱਜ ਚੁੱਕੇ ਆ ਰਾਤ ਦੇ ਤੇ ਦਸ ਸਤੰਬਰ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਦੀ ਜੋ ਵੀਡੀਓ ਹੈ ਇਹ ਤੁਹਾਨੂੰ ਦਿਖਾ ਰਹੇ ਹਾਂ। ਤੇ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਇਹੋ ਜਿਹੇ ਜੋ ਦੇਖ ਸਕਦੇ ਹੋ ਇਹੋ ਜਿਹੇ ਤੁਹਾਨੂੰ ਖਿਡੌਣੇ ਜਿਹੇ ਮਿਲ ਜਾਣਗੇ ਬੱਚਿਆਂ ਦੇ ਤੇ ਇੱਥੇ ਬੱਚੇ ਪੂਰਾ ਪੂਰਾ ਜੋ ਛਪਾਰ ਦੇ ਮੇਲੇ ਨੂੰ ਇੰਜੋਏ ਕਰਦੇ ਆ ਤੇ ਹੋਰ ਵੀ ਜੋ ਲੋਕ ਪਹੁੰਚਦੇ ਆ ਉਹ ਵੀ ਇੰਜੋਏ ਕਰਦੇ ਆ ਛਪਾਰ ਦੇ ਮੇਲੇ ਨੂੰ। ਸੋ ਅੱਜ ਛਪਾਰ ਦੇ ਮੇਲੇ 'ਚ ਮੇਰੀ ਵਾਈਫ ਆਈ ਹੈ ਤੇ ਖਾ ਰਹੀ ਆ ਕੁਲਫੀ। ਜੀ ਹਾਂ, ਕੁਲਫੀ ਕੁਲਫੀ। ਤੇ ਦੇਖ ਸਕਦੇ ਹੋ ਉੱਥੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਡਰੈਗਨ ਝੂਲਾ ਵੀ ਦੇਖਣ ਨੂੰ ਮਿਲੇਗਾ, ਜੋ ਕਿ ਪੂਰਾ ਪੂਰਾ ਜੋ ਲੋਕ ਨੇ ਇੰਜੋਏ ਕਰ ਰਹੇ ਨੇ ਛਪਾਰ ਦੇ ਮੇਲੇ ਨੂੰ। ਸੋ ਤੁਸੀਂ ਵੀ ਇੰਜੋਏ ਕਰੋ ਤੇ ਫੈਮਿਲੀ ਨਾਲ ਅਸੀਂ ਵੀ ਪਹੁੰਚੇ ਹਾਂ ਤੇ ਦੇਖ ਸਕਦੇ ਹੋ ਛਪਾਰ ਮੇਲੇ ਦੀਆਂ ਕੁਝ ਇਹੋ ਜਿਹੀਆਂ ਰੌਣਕਾਂ ਨੇ। ਤੇ ਛਪਾਰ ਮੇਲੇ ਦਾ ਛੇਵਾਂ ਦਿਨ ਹੈ ਤੇ ਇਹ ਮੇਲਾ ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਲੱਗਦਾ ਹੈ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਸੋ ਦੇਖੋ ਅੱਜ ਦੀ ਵੀਡੀਓ, ਵੀਡੀਓ ਦੇ ਅੱਗੇ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ, ਜੈ ਮਾਤਾ ਦੀ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਮੇਲਾ ਇਹ ਲਗਭਗ ਇੱਕ ਹਫ਼ਤਾ ਚੱਲਦਾ ਆ। ਸੋ ਦੋਸਤੋ, ਅੱਜ ਹੈ ਦਸ ਸਤੰਬਰ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਤੇ ਛਪਾਰ ਮੇਲੇ ਦੀਆਂ ਤੁਹਾਨੂੰ ਜੋ ਰੌਣਕਾਂ ਹੈ ਪਿਛਲੀ ਵੀਡੀਓ 'ਚ ਆਪਾਂ ਦਿਖਾਉਂਦੇ ਰਹਿੰਦੇ ਆ ਤੇ ਅੱਜ ਛਪਾਰ ਮੇਲੇ ਦਾ ਛੇਵਾਂ ਦਿਨ ਹੈ। ਕਿੰਨੀਆਂ ਰੌਣਕਾਂ ਨੇ, ਕਿੰਨਾ ਇਕੱਠ ਹੈ, ਕਿੰਨਾ ਰਸ਼ ਹੈ, ਤੁਸੀਂ ਅੱਜ ਦੀ ਇਸ ਵੀਡੀਓ ਦੇਖ ਸਕੋਗੇ। ਸੋ ਵੀਡੀਓ ਨੂੰ ਲਾਸਟ ਤੱਕ ਤੁਸੀਂ ਵਾਚ ਕਰੋ। ਸੋ ਸੋ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਚਲੋ ਜੀ। ਸੋ ਦੇਖ ਸਕਦੇ ਹੋ ਸਾਹਮਣੇ ਗੋਗਾ ਜਾਹਰਵੀਰ ਜੀ ਦਾ ਦਰਬਾਰ ਹੈ, ਜਿੱਥੇ ਸੰਗਤਾਂ ਬੜੀ ਦੂਰੋਂ ਦੂਰੋਂ ਪਹੁੰਚਦੀਆਂ ਨੇ ਤੇ ਸ਼ਰਧਾ ਆਸਥਾ ਵਿਸ਼ਵਾਸ ਦੇ ਨਾਲ ਪਹੁੰਚਦੀਆਂ ਨੇ ਦਰਬਾਰ ਦੇ ਵਿੱਚ। ਤੇ ਗੋਗਾ ਜਾਹਰਵੀਰ ਜੀ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਯਾਦ ਦੇ ਵਿੱਚ ਹੀ ਜੋ ਛਪਾਰ ਦਾ ਮੇਲਾ ਹੈ ਲੱਗਦਾ ਹੈ। ਸਾਹਮਣੇ ਦਰਬਾਰ ਹੈ ਤੇ ਸਾਹਮਣੇ ਦਰਬਾਰ ਤੋਂ ਅੱਗੇ ਤੁਹਾਨੂੰ ਜੋ ਛਪਾਰ ਮੇਲੇ ਦੀਆਂ ਰੌਣਕਾਂ ਦਿਖਾ ਰਹੇ ਹਾਂ ਤੇ ਬੜੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ। ਤੇ ਤੁਹਾਨੂੰ ਡੇਲੀ ਦੀ ਜੋ ਅਪਡੇਟ ਵੀਡੀਓ ਹੈ ਛਪਾਰ ਦੇ ਮੇਲੇ ਦੀ Sanvi Rani Punjab YouTube channel ਤੇ ਦਿਖਾਇਆ ਜਾਂਦਾ ਹੈ। ਸੋ ਚੈੱਕ ਕਰੋ ਜੀ, ਢੋਲ ਨਗਾਰੇ ਵੱਜਦੇ ਰਹਿੰਦੇ ਆ ਤੇ ਹੋਰ ਪੂਰੀ ਪੂਰੀ ਜੋ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ। ਤੇ ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਇੱਥੇ ਤੁਹਾਨੂੰ ਜੋ ਹੈ ਖਜਲਾ ਦੇਖਣ ਨੂੰ ਮਿਲੇਗਾ, ਜੋ ਖਜਲਾ ਕਾਫੀ ਮਸ਼ਹੂਰ ਹੈ ਛਪਾਰ ਮੇਲੇ ਦੇ ਵਿੱਚ।
ਸੋ ਚੈੱਕ ਕਰੋ ਛਪਾਰ ਮੇਲੇ ਦੀਆਂ ਰੌਣਕਾਂ ਤੇ ਇੱਥੇ ਜੋ ਹੈ, ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ, ਵਾਹ ਜੀ ਵਾਹ ਵਾਹ ਵਾਹ। ਸਾਹਮਣੇ ਤੁਸੀਂ ਦੇਖ ਸਕਦੇ ਹੋ ਖਜਲਾ ਤੇ ਇਧਰੋਂ ਤੁਹਾਨੂੰ ਜੋ ਵਿਊ ਹੈ ਛਪਾਰ ਮੇਲੇ ਦਾ, ਜੋ ਖੂਬਸੂਰਤ ਵਿਊ ਹੈ, ਤੁਹਾਨੂੰ ਦਿਖਾ ਦਿੰਨੇ ਆ। ਤੇ ਕਮੈਂਟ ਕਰਕੇ ਤੁਸੀਂ ਜਰੂਰ ਦੱਸੋ ਇੱਕ ਵਾਰ ਕਿ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਵੀਡੀਓ ਨੂੰ ਆਪਣੇ ਫੈਮਿਲੀ ਮੈਂਬਰ ਦੇ ਵਿੱਚ ਸ਼ੇਅਰ ਕਰੋ। ਤੇ ਇਹ ਮੇਲਾ ਜੋ ਹੈ ਐਤਵਾਰ ਤੱਕ ਲਗਭਗ ਰਹੇਗਾ ਮੇਲਾ। ਵਾਹ ਜੀ, ਚੈੱਕ ਕਰੋ ਜੀ, ਚੈੱਕ ਕਰੋ, ਬੜੇ ਬੜੇ ਝੂਲੇ, ਬੜੇ ਬੜੇ ਚੰਡੋਲ ਤੁਹਾਨੂੰ ਜੋ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਸਭ ਤੋਂ ਡੇਂਜਰ ਝੂਲਾ ਤੁਸੀਂ ਦੇਖ ਸਕਦੇ ਹੋ। ਸੋ ਸਾਹਮਣੇ ਦੇਖ ਸਕਦੇ ਹੋ ਚੰਡੋਲ। ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ, ਵਾਹ ਜੀ ਵਾਹ। ਚੈੱਕ ਕਰੋ ਜੀ, ਚੈੱਕ ਕਰੋ, ਪੂਰੀ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ। ਤੇ ਇਹੋ ਜਿਹਾ ਕੁਛ ਨਜ਼ਾਰਾ ਹੈ ਅੱਜ ਦਸ ਸਤੰਬਰ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਦਾ। ਪਿੱਛੋਂ ਦੇਖ ਸਕਦੇ ਹੋ।
ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ, ਫਲੇਵਰ ਖਾਓ, ਮਿਕਸ ਫਲੇਵਰ ਖਾਓ।
ਵਾਹ ਜੀ
ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ। ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ, ਸੌਫਟੀ।
ਵਾਹ ਜੀ ਵਾਹ, ਝੂਲਾ ਦੇਖੋ ਜੀ, ਸਭ ਤੋਂ ਡੇਂਜਰ ਝੂਲਾ ਆ ਆ ਛਪਾਰ ਦੇ ਮੇਲੇ ਦੇ ਵਿੱਚ ਤੁਹਾਨੂੰ ਇਹ ਵੀ ਝੂਲਾ ਜੋ ਹੈ ਆ ਦੇਖਣ ਨੂੰ ਮਿਲੇਗਾ। ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਕਿਸ਼ਤੀ ਤੇ ਇੱਧਰ ਚੰਡੋਲ ਤੇ ਇਹੋ ਜਿਹਾ ਤੁਹਾਨੂੰ ਜੋ ਖੂਬਸੂਰਤ ਨਜ਼ਾਰਾ ਦਿਖਾ ਰਹੇ ਹਾਂ ਵੀਡੀਓ Sanvi Rani Punjab YouTube channel ਤੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਹੈ ਤੁਸੀਂ ਡੇਲੀ ਦੇ ਅਪਡੇਟ ਵੀਡੀਓ ਦੇਖਣ ਦੇ ਲਈ। ਵਾਹ ਜੀ ਵਾਹ। ਸੋ ਦੇਖ ਸਕਦੇ ਹੋ ਆਪਣੇ ਫੈਮਿਲੀ ਪਰਿਵਾਰ ਨਾਲ ਪਹੁੰਚੇ ਹਾਂ ਅੱਜ ਛਪਾਰ ਦੇ ਮੇਲੇ ਤੇ ਤੁਹਾਨੂੰ ਡੇਲੀ ਦੇ ਜੋ ਅਪਡੇਟ ਵੀਡੀਓ ਹੈ ਛਪਾਰ ਮੇਲੇ ਦਿਖਾਉਂਦੇ ਰਹਿੰਦੇ ਹਾਂ। ਵਾਹ ਜੀ ਵਾਹ, ਚੈੱਕ ਕਰੋ ਜੀ। ਸੋ ਸਾਹਮਣੇ ਤੁਸੀਂ ਦੇਖ ਸਕਦੇ ਹੋ ਚੰਡੋਲ, ਪੰਘੂੜੇ ਤੇ ਵਾਹ ਜੀ ਵਾਹ। ਇੱਥੇ ਤੁਹਾਨੂੰ ਜੋ ਬੱਚੇ ਦੇ ਝੂਲਿਆਂ ਵੀ ਮਿਲ ਜਾਏਗਾ, ਸਾਹਮਣੇ ਦੇਖ ਸਕਦੇ ਹੋ।
ਸੋ ਦੇਖ ਸਕਦੇ ਹੋ। ਹੋਰ ਆਪਾਂ ਚੱਲਦੇ ਹਾਂ ਅੱਗੇ। ਸੋ ਅੱਗੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਵੀ ਤੁਹਾਨੂੰ ਜੋ ਝੂਲਾ ਦੇਖਣ ਨੂੰ ਮਿਲੇਗਾ ਉੱਤੇ ਆਹ ਦੇਖ ਸਕਦੇ ਹੋ ਸਾਹਮਣੇ ਚੰਡੋਲ। ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਚੈੱਕ ਕਰੋ ਜੀ ਛਪਾਰ ਮੇਲੇ ਦੀ ਅਪਡੇਟ ਵੀਡੀਓ ਅੱਜ ਦੀ। ਤੇ ਸਾਹਮਣੇ ਤੁਹਾਨੂੰ ਜੋ ਮੌਤ ਦਾ ਖੂਹ ਦਿਖੇਗਾ ਤੇ ਇੱਥੇ ਜਹਾਜ਼, ਜਿਹਨੇ ਅਮਰੀਕਾ ਕੈਨੇਡਾ ਪਹੁੰਚਣਾ ਜਹਾਜ਼ ਤੇ ਇੱਕ ਵਾਰੀ ਬਹਿ ਜਾਣਾ ਬਸ, ਤੁਸੀਂ ਪਹੁੰਚਣਾ ਅਮਰੀਕਾ ਤੇ ਕੈਨੇਡਾ। ਜੀ ਹਾਂ, ਕੈਨੇਡਾ। ਇਹ ਦਿਖਾ ਰਹੇ ਆ ਉਹਨਾਂ ਨੂੰ, ਕੈਨੇਡਾ ਵਾਲਿਆਂ ਨੂੰ ਜੋ ਕੈਨੇਡਾ ਰਹਿੰਦੇ ਆ, ਅਮਰੀਕਾ ਕੈਨੇਡਾ ਆਸਟ੍ਰੇਲੀਆ ਵਾਲੇ। ਵਾਹ ਜੀ ਵਾਹ। ਸੋ ਚੱਲਦੇ ਹਾਂ ਹੋਰ ਆਪਾਂ ਅੱਗੇ ਦਿਖਾਉਂਦੇ ਆ ਤੁਹਾਨੂੰ ਅੱਜ ਦੀ ਇਹ ਵੀਡੀਓ। ਬਸ ਤੁਸੀਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਆ। ਤੇ ਸਾਹਮਣੇ ਤੁਹਾਨੂੰ ਭੂਤ ਬੰਗਲਾ ਦਿਖੇਗਾ, ਦੇਖ ਸਕਦੇ ਹੋ। ਵਾਹ ਜੀ ਵਾਹ, ਚੈੱਕ ਕਰੋ।
पचास रुपया पर्ची बहुत कीमती जल्दी पहुंचिए। पचास रुपया टिकट लेना पड़ने खेल कमाल का आगे जाओ। इधर आ जाओ, इधर आ जाओ, यहाँ इधर से लेंगे आप लोग अपना टिकट। चलिए जल्दी पहुंचिए, आगे जाइए, आगे यहाँ टिकट लेके पहुंचा भी, टिकट लेके पहुंचा भी, टिकट लेके पहुंचा, आगे जाओ।
ਇੱਥੇ ਤੁਹਾਨੂੰ ਮੌਤ ਦਾ ਖੂਹ ਦਿਖੇਗਾ। ਵਾਹ ਜੀ,
पचास रुपया, वाह भी वाह, कमाल। आगे जाओ, आगे देखना चाहते करा लो टिकट, दिखाना चाहते करा लो पर्ची का पचास रुपया। चलिए सोचिए ना, इंतजार ना कीजिए, टिकट लेके पहुंचिए। चालू कराने वाले दो मिनट के बाद देखिए जी कमाल, कुछ ही मिनट में चालू, कुछ ही मिनट में शुरू, कुछ ही मिनट में स्टार्ट।
ਰਸ਼ ਚੈੱਕ ਕਰੋ ਜੀ, ਰਸ਼ ਬਹੁਤ ਜ਼ਿਆਦਾ ਰਸ਼ ਹੈ ਛਪਾਰ ਦੇ ਮੇਲੇ ਦੇ ਵਿੱਚ।
जल्दी जल्दी पहुंचिए, आगे जाइए। पचास रुपया पर्ची लगा, पचास रुपया लगा टिकट का। आगे जाओ, आगे जाओ, जल्दी पहुंचा भाई। पचास रुपया पर्ची का, जल्दी पहुंचिए।
ਚੈੱਕ ਕਰੋ ਜੀ, ਚੈੱਕ ਕਰੋ ਮੇਲਾ ਛਪਾਰ ਦਾ, ਬਹੁਤ ਰਸ਼ ਹੈ ਅੱਜ ਵੀ। ਤੇ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਛਪਾਰ ਦੇ ਮੇਲੇ ਦਾ ਰਸ਼।
ਬੜੀਆਂ ਰੌਣਕਾਂ ਲੱਗਦੀਆਂ ਨੇ ਜੀ, ਤੇ ਹੁੰਮ ਹੁਮਾ ਕੇ ਪਹੁੰਚੋ। ਇਹ ਮੇਲਾ ਜੋ ਛਪਾਰ ਦਾ ਐਤਵਾਰ ਤੱਕ ਰਹੇਗਾ। ਸੋ ਦੇਖ ਸਕਦੇ ਹੋ, ਵਾਹ ਜੀ ਵਾਹ,
चला जल्दी जल्दी चला, जल्दी जल्दी पहुंचाओ।
ਵਾਹ ਜੀ ਵਾਹ। ਇਹੋ ਜਿਹੇ ਤੁਹਾਨੂੰ ਜੋ ਨਮੂਨੇ ਵੀ ਮਿਲਣਗੇ ਛਪਾਰ ਦੇ ਮੇਲੇ ਦੇ ਵਿੱਚ।
हाँ हाँ, ये देखो, ये लड़की, वाह मैडम बुलेट गाड़ी पे। ये लड़की चलाएगा, ये मैडम चलाएगा, ये कुड़ी चलाएगा बुलेट गाड़ी।
ਸਾਹਮਣੇ ਮੌਤ ਦਾ ਖੂਹ।
चला जल्दी जल्दी पहुंचा, टिकट वाले जल्दी जल्दी आ जाओ।
ਵਾਹ ਜੀ,
हाँ हाँ, मैडम करेगा मुकाबला अंदर में, लड़की करेगा मुकाबला। लड़की बॉडी बिल्डर आया है, मैडम बॉडी बिल्डर आया है अंदर में।
ਚੈੱਕ ਕਰੋ ਜੀ, ਚੈੱਕ ਕਰੋ ਰੌਣਕਾਂ ਛਪਾਰ ਮੇਲੇ ਦੀਆਂ। ਵਾਹ ਜੀ ਵਾਹ, ਕੀ ਬਾਤ ਹੈ। ਕਾਟ ਨੇ ਖਾਲੀ ਜੀ।
चलो जल्दी जल्दी पहुंचो टिकट वाले, जल्दी जल्दी पहुंचाओ। टिकट लेके चलते रहो, पर्ची लेके चलते रहो, इधर मिलेगा, इधर आ जाओ। पहला शो छोड़ गया, छोड़ गया, खत्म, खलास हो गया। टिकट यहाँ मिलेगा, दूसरी
ਵਾਹ ਜੀ ਵਾਹ, ਚੈੱਕ ਕਰੋ ਜੀ, ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਭਰਦਾ ਆ ਮੇਲਾ, ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ।
हाँ हाँ,
ਤੇ ਤੁਸੀਂ ਦੇਖ ਸਕਦੇ ਹੋ ਆ ਫਿਲਹਾਲ ਅੱਜ ਦੀਆਂ ਜੋ ਰੌਣਕਾਂ ਨੇ ਤੁਹਾਨੂੰ ਛਪਾਰ ਮੇਲੇ ਦੇ ਦਿਖਾ ਰਹੇ ਹਾਂ। ਵਾਹ ਜੀ ਵਾਹ, ਵਾਹ, ਚੈੱਕ ਕਰੋ ਜੀ, ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ। ਸੋ ਦੇਖ ਸਕਦੇ ਹੋ ਛਪਾਰ ਮੇਲੇ ਦੀਆਂ ਜੋ ਰੌਣਕਾਂ ਨੇ ਤੁਹਾਨੂੰ ਦਿਖਾ ਰਹੇ ਹਾਂ। ਅੱਜ ਹੈ ਦਸ ਸਤੰਬਰ ਦੋ ਹਜ਼ਾਰ ਪੱਚੀ, ਦਿਨ ਬੁੱਧਵਾਰ ਦੀ ਜੋ ਵੀਡੀਓ ਹੈ ਤੁਸੀਂ ਦੇਖ ਰਹੇ ਹੋ ਆਪਣੇ YouTube channel ਤੇ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਹੈ। ਤੇ ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ, ਵਾਹ ਜੀ ਵਾਹ, ਇਹ ਤੁਹਾਨੂੰ ਮਿਲੇਗਾ ਛਪਾਰ ਦੇ ਮੇਲੇ। ਸੋ ਆਹ ਬਾਈ ਭੁੰਨ ਰਿਹਾ, ਸੋ ਚੈੱਕ ਕਰੋ ਜੀ। ਕਿੰਨੇ ਦਾ ਹੈ? ਕਿੰਨੇ ਦਾ? ਵੀਹ ਰੁਪਏ ਦਾ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ। ਛਪਾਰ ਦੇ ਮੇਲੇ ਵਿੱਚ ਤੁਹਾਨੂੰ ਮਿਲੇਗਾ ਪੌਪਕੌਰਨ ਵੀਹ ਰੁਪਏ ਦਾ। ਤੇ ਪਿੱਛੋਂ ਜੋ ਹੈ ਤੁਸੀਂ ਰੌਣਕਾਂ ਵੇਖ ਸਕਦੇ ਹੋ। ਵਾਹ ਜੀ ਵਾਹ, ਚੈੱਕ ਕਰੋ, ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ ਮੇਲਾ ਛਪਾਰ ਦਾ ਪ੍ਰਸਿੱਧ ਮੇਲਾ, ਪੰਜਾਬ ਦਾ ਸਭ ਤੋਂ ਪ੍ਰਸਿੱਧ ਮੇਲਾ ਹੈ। ਤੇ ਬੜੀਆਂ ਰੌਣਕਾਂ ਲੱਗਦੀਆਂ ਭਰਾਵਾ ਛਪਾਰ ਦੇ ਮੇਲੇ ਦੇ ਵਿੱਚ। ਵੀਡੀਓ ਬਣਾਉਣਾ ਵੀ ਸੌਖਾ ਕੰਮ ਨਹੀਂ ਭਰਾ, ਬਹੁਤ ਵੀਹ ਰੁਪਏ ਦਾ ਜੋ ਤੁਹਾਨੂੰ ਮੌਸੰਬੀ ਦਾ ਜੂਸ ਮਿਲ ਜਾਏਗਾ। ਤੇ ਇੱਥੇ ਤੁਹਾਨੂੰ ਮਿਲੇਗਾ ਵੀਹ ਰੁਪਏ ਦਾ ਬਰਗਰ, ਫਾਸਟ ਫੂਡ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ ਵੀਹ ਰੁਪਏ ਦਾ। ਵਾਹ ਜੀ ਵਾਹ, ਵਾਹ ਜੀ ਵਾਹ। ਅੱਜ ਅੱਜ ਤੁਹਾਡੇ ਭਰਾ ਦੀ ਜੋ ਜੇਬ ਹੈ ਖਾਲੀ ਹੋ ਜਾਣੀ ਹੈ। ਵਾਹ ਜੀ, ਚੈੱਕ ਕਰੋ ਜੀ, ਚੈੱਕ ਕਰੋ ਛਪਾਰ ਮੇਲੇ ਦੀਆਂ ਰੌਣਕਾਂ। ਵਾਹ ਜੀ ਵਾਹ, ਬਹੁਤ ਹੀ ਖੂਬਸੂਰਤ ਜੋ ਨਜ਼ਾਰਾ ਹੈ ਛਪਾਰ ਮੇਲੇ ਦਾ ਤੁਸੀਂ ਦੇਖ ਰਹੇ ਹੋ। ਤੇ ਛਪਾਰ ਮੇਲੇ ਦਾ ਅੱਜ ਛੇਵਾਂ ਦਿਨ ਹੈ ਤੇ ਇਹੋ ਜਿਹੀਆਂ ਰੌਣਕਾਂ ਨੇ ਛਪਾਰ ਮੇਲੇ ਦੀਆਂ। ਸੋ ਦੇਖ ਸਕਦੇ ਹੋ ਇੱਥੇ ਭਰਾ ਤੁਹਾਨੂੰ ਮਿਲ ਜਾਏਗਾ ਖਜਲਾ। ਤੇ ਹੋਰ ਚੱਲਦੇ ਹਾਂ, ਤੁਹਾਨੂੰ ਜੋ ਰੌਣਕਾਂ ਹੈ ਦਿਖਾ ਰਹੇ ਹਾਂ ਮੇਲੇ ਦਾ ਅੱਜ ਛੇਵਾਂ ਦਿਨ ਤੇ ਪੂਰੀਆਂ ਪੂਰੀਆਂ ਜੋ ਰੌਣਕਾਂ ਨੇ ਤੁਸੀਂ ਦੇਖ ਸਕਦੇ ਹੋ ਛਪਾਰ ਮੇਲੇ ਦੀਆਂ। ਵਾਹ ਜੀ ਵਾਹ, ਕੀ ਬਾਤ ਹੈ। ਸੋ ਦੇਖ ਸਕਦੇ ਹੋ ਅੱਜ ਮੇਰੀ ਵਾਈਫ ਵੀ ਆਈ ਹੈ ਛਪਾਰ ਦੇ ਮੇਲੇ ਦੇ ਵਿੱਚ, ਘਰ ਵਾਲੀ ਆਈ ਹੈ, ਤੁਹਾਡੀ ਭਰਜਾਈ, ਮੇਰੀ ਬੇਟੀ ਵੀ ਆਈ ਹੈ। ਤੇ ਦੇਖ ਸਕਦੇ ਹੋ ਛਪਾਰ ਮੇਲੇ ਦੀਆਂ ਰੌਣਕਾਂ। ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ। ਤੇ ਸੋ ਚੱਲਦੇ ਆਪਾਂ ਹੋਰ ਅੱਗੇ ਤੇ ਦੇਖ ਸਕਦੇ ਹੋ ਬਹੁਤ, ਆ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ। ਪੂਰੀਆਂ ਰੌਣਕਾਂ ਲੱਗਦੀਆਂ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ, ਕੀ ਬਾਤ ਹੈ ਜੀ, ਕੀ ਬਾਤ ਹੈ। ਵਾਹ ਜੀ ਵਾਹ, ਚੈੱਕ ਕਰੋ, ਚੈੱਕ ਕਰੋ ਜੀ, ਛਪਾਰ ਦੇ ਮੇਲੇ ਦੇ ਵਿੱਚ ਖਜਲਾ ਕਾਫੀ ਮਸ਼ਹੂਰ ਹੈ ਤੇ ਤੁਹਾਨੂੰ ਜੋ ਖਜਲਾ ਹੈ ਛਪਾਰ ਦੇ ਮੇਲੇ ਦੇ ਵਿੱਚ ਦੇਖਣ ਨੂੰ ਮਿਲੇਗਾ। ਸੋ ਕਾਫੀ ਪ੍ਰਸਿੱਧ ਹੈ ਛਪਾਰ ਦਾ ਮੇਲਾ ਤੇ ਖਜਲਾ ਵੀ ਕਾਫੀ ਮਸ਼ਹੂਰ ਹੈ, ਜ਼ਰੂਰ ਖਾਣਾ ਇੱਕ ਵਾਰੀ। ਤੇ ਇੱਥੇ ਤੁਹਾਨੂੰ ਜੋ ਖਜਲਾ ਹੀ ਖਜਲਾ ਦੇਖਣ ਨੂੰ ਮਿਲੇਗਾ ਤੇ ਗਰਮ ਗਰਮ ਪਕੌੜੇ ਤੁਹਾਨੂੰ ਜੋ ਮਿਲ ਜਾਣਗੇ ਛਪਾਰ ਦੇ ਮੇਲੇ ਦੇ ਵਿੱਚ। ਵਾਹ ਜੀ ਵਾਹ, ਚੈੱਕ ਕਰੋ ਜੀ, ਚੈੱਕ ਕਰੋ, ਆਲੂ ਦੇ ਪਕੌੜੇ, ਗੋਭੀ ਦੇ ਪਕੌੜੇ, ਇੱਥੇ ਤੱਕ ਤੁਹਾਨੂੰ ਪਨੀਰ ਦੇ ਪਕੌੜੇ ਮਿਲ ਜਾਏਗਾ। ਤੇ ਤੁਹਾਨੂੰ ਜੋ ਹੈ ਇਧਰਲੇ ਪਾਸੇ ਜੋ ਸਾਰਾ ਤੁਹਾਨੂੰ ਖਜਲਾ ਹੀ ਖਜਲਾ ਦੇਖਣ ਨੂੰ ਮਿਲੇਗਾ ਤੇ ਇਧਰਲੇ ਪਾਸੇ ਤੁਸੀਂ ਬੈਠ ਕੇ ਖਾ ਸਕਦੇ ਹੋ। ਜੀ ਹਾਂ, ਸੋ ਇਹੋ ਜਿਹੀਆਂ ਰੌਣਕਾਂ ਨੇ ਛਪਾਰ ਮੇਲੇ ਦੀਆਂ। ਵਾਹ ਜੀ ਵਾਹ। ਤੇ ਬੱਚੇ ਪੂਰਾ ਪੂਰਾ ਜੋ ਆਨੰਦ ਲੈ ਰਹੇ ਨੇ ਛਪਾਰ ਮੇਲੇ ਦਾ, ਦੇਖ ਸਕਦੇ ਹੋ ਝੂਲੇ ਲੱਗੇ ਹੋਏ ਆ। ਠੀਕ ਹੈ ਜੀ, ਵਾਹ ਜੀ ਵਾਹ, ਕੀ ਬਾਤ ਹੈ। ਸੋ ਦੇਖ ਸਕਦੇ ਹੋ, ਵਾਹ ਜੀ ਵਾਹ।
ਭਰਜਾਈ ਵੀ ਤੁਹਾਡੀ ਛਪਾਰ ਦੇ ਮੇਲੇ ਅੱਜ ਪਹੁੰਚੀ ਆ। ਸੋ ਇਹੋ ਜਿਹੀਆਂ ਤੁਹਾਨੂੰ ਜੋ ਰੌਣਕਾਂ ਨੇ ਛਪਾਰ ਮੇਲੇ ਦੇ ਦਿਖਾ ਰਹੇ ਆ ਆਪਾਂ। ਅੱਜ ਮੇਲੇ ਦਾ ਛੇਵਾਂ ਦਿਨ ਹੈ ਤੇ ਸਾਹਮਣੇ ਤੁਹਾਨੂੰ ਮਿੱਕੀ ਮਾਊਸ ਦੇਖਣ ਨੂੰ ਮਿਲ ਜਾਏਗਾ ਤੇ ਇਹ ਵੀ ਝੂਲਾ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਤੇ ਸਾਹਮਣੇ ਜੋ ਤੁਸੀਂ ਦੇਖ ਸਕਦੇ ਹੋ ਚੰਡੋਲ ਹੈ, ਵਾਹ ਜੀ ਵਾਹ। ਤੇ ਤੁਹਾਨੂੰ ਛਪਾਰ ਦੇ ਮੇਲੇ ਦੇ ਵਿੱਚ ਪਿੱਛੇ ਵੀ ਵੀਡੀਓ ਦਿਖਾਉਂਦੇ ਆ ਰਹੇ ਆ ਤੇ ਕੋਮਲ ਰਾਈਡ ਤੇ ਤੁਹਾਨੂੰ ਜੋ ਊਠ ਦਾ ਜੋ ਰਾਈਡ ਵੀ ਦੇਖਣ ਨੂੰ ਮਿਲੇਗਾ ਛਪਾਰ ਦੇ ਮੇਲੇ ਦੇ ਵਿੱਚ। ਸੋ ਦੇਖ ਸਕਦੇ ਹੋ, ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇਹਦਾ ਪੰਜਾਹ ਰੁਪਏ ਟਿਕਟ ਹੈ, ਜਿਹਨੇ ਵੀ ਰਾਈਡ ਕਰਨਾ ਆ, ਜਿਹਨੇ ਵੀ ਝੂਟਾ ਲੈਣਾ ਆ, ਪੰਜਾਹ ਰੁਪਏ ਟਿਕਟ ਮਿਲ ਜਾਏਗਾ। ਵਾਹ ਜੀ, ਚੈੱਕ ਕਰੋ, ਇੱਧਰ ਚੰਡੋਲ ਹੈ, ਇੱਧਰ ਕਿਸ਼ਤੀ ਹੈ ਛਪਾਰ ਮੇਲੇ ਦੇ ਵਿੱਚ, ਇੱਧਰ ਚੈੱਕ ਕਰੋ, ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ ਹੈ ਜੀ, ਕਿਆ ਬਾਤ, ਵਾਹ ਜੀ ਵਾਹ ਜੀ, ਕਿਆ ਬਾਤ ਹੈ ਜੀ, ਕਿਆ ਬਾਤ। ਤੋ ਦੋਸਤੋ ਟਾਈਮ ਦੇਖ ਸਕਦੇ ਹੋ ਛੇ ਵੱਜ ਕੇ ਛਿਆਲੀ ਮਿੰਟ ਹੋ ਗਏ ਤੇ ਦਸ ਸਤੰਬਰ ਦੋ ਹਜ਼ਾਰ ਪੱਚੀ ਦਾ ਜੋ ਵੀਡੀਓ ਹੈ ਛਪਾਰ ਮੇਲੇ ਦਾ ਤੁਹਾਨੂੰ ਦਿਖਾ ਰਹੇ ਹਾਂ। ਦੇਖ ਸਕਦੇ ਹੋ ਛਪਾਰ ਦਾ ਮੇਲਾ ਭਰਿਆ ਭਰਿਆ ਮੇਲਾ ਰਹਿੰਦਾ ਆ ਤੇ ਸ਼ਾਮ ਦੀ ਜੋ ਵੀਡੀਓ ਹੈ ਤੁਹਾਨੂੰ ਦੇਖਾਂ ਦੇਖਣ ਨੂੰ ਮਿਲੇਗਾ। ਚੈੱਕ ਕਰੋ ਜੀ, ਵਾਹ ਜੀ ਵਾਹ। ਸਾਹਮਣੇ ਤੁਹਾਨੂੰ ਜੋ ਛਪਾਰ ਮੇਲੇ ਦੇ ਵਿੱਚ ਮਿੱਕੀ ਮਾਊਸ ਦੇਖਣ ਨੂੰ ਮਿਲੇਗਾ, ਜੋ ਕਿ ਬੱਚਿਆਂ ਦਾ ਬਹੁਤ ਹੀ ਫੇਵਰੇਟ ਝੂਲਾ ਹੈ।
ਚੈੱਕ ਕਰੋ ਜੀ ਛਪਾਰ ਮੇਲੇ ਦਾ ਚੰਡੋਲ ਤੇ ਕਿਸ਼ਤੀ, ਬਹੁਤ ਹੀ ਖੂਬਸੂਰਤ ਜੋ ਨਜ਼ਾਰਾ ਹੈ ਤੁਸੀਂ ਦੇਖ ਸਕਦੇ ਹੋ ਛਪਾਰ ਮੇਲੇ ਦਾ। ਤੇ ਸਭ ਤੋਂ ਬੜਾ ਜੋ ਝੂਲਾ ਹੈ ਤੁਹਾਨੂੰ ਜੋ ਕਿਸ਼ਤੀ ਦਾ ਇਹ ਦੇਖਣ ਨੂੰ ਮਿਲੇਗਾ। ਵਾਹ ਜੀ ਵਾਹ, ਸਾਹਮਣੇ ਦੇਖ ਸਕਦੇ ਹੋ। ਸੋ ਦੋਸਤੋ, ਅੱਜ ਦਾ ਵੀਡੀਓ ਇੱਥੇ ਤੱਕ ਦੇ ਹੀ। ਮਿਲਦੇ ਹਾਂ ਫਿਰ ਤੋਂ ਇੱਕ ਨਵੇਂ ਵਲੌਗ ਦੇ ਵਿੱਚ, ਨਵੇਂ ਵੀਡੀਓ ਦੇ ਵਿੱਚ, ਨਵੇਂ ਦਿਨ ਤੇ ਨਵੇਂ ਸਵੇਰ ਦੇ ਨਾਲ। ਉਮੀਦ ਕਰਦਾ ਹਾਂ ਤੁਹਾਨੂੰ ਅੱਜ ਦਾ ਵੀਡੀਓ ਵਧੀਆ ਲੱਗਿਆ ਹੋਵੇਗਾ। ਜੇ ਵੀਡੀਓ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਜੈ ਹਿੰਦ, ਜੈ ਭਾਰਤ, ਜੈ ਪੀਰਾਂ ਦੀ, ਜੈ ਮਸਤਾਂ ਦੀ।